ਲੈ ਬਾਬੇ, ਆਪਾਂ ਨਾ ਅੱਜ ਗੱਡੀ ਨੂੰ ਵਾਸ਼ ਕਰਵਾਉਣ ਆਏ ਸੀ ਤੇ ਬਾਈ ਤੋਂ ਪੁੱਛਦੇ ਆ। ਬਾਈ ਨੇ ਮੈਨੂੰ ਬੋਲ ਮਾਰਿਆ, ਬਾਈ ਕਹਿੰਦਾ ਤੂੰ ਬਾਈ ਕੋਲੇ ਆ ਮਾੜਾ ਜਿਹਾ, ਪਤਾ ਨਹੀਂ ਕੀ ਦਿਖਾਊਗਾ। ਹਾਂ ਵੀ ਦੱਸ ਕਾਲਿਆ।
ਆ ਦੇਖੀ ਬੁਰਾ ਹਾਲ, ਕੱਲ ਕੇ ਸੀਟਾਂ ਤੇ ਬੈਠਣ ਵਾਲੇ ਹੋਗੇ, ਵਿੱਚ ਕੱਪੜਾ ਨਹੀਂ ਮਾਰਨਾ ਹੁੰਦਾ ਕਿਸੇ ਨੇ ਗੱਡੀ 'ਚ।
ਬੜਾ ਗੰਦਾ ਯਾਰ।
ਹੋਰ ਹਜੇ ਉਧਰ ਦੇਖ, ਹਜੇ ਤਾਂ ਕੱਢਤਾ।
ਕੱਢਤਾ।
ਆ ਭਰਤਾ ਸਾਰਾ ਵੈਕਿਊਮ ਕਲੀਨਰ।
ਕੱਢੀ ਕੱਢੀ ਦਿਖਾਈ, ਕੱਢੀ ਮਾੜਾ ਜਿਹਾ ਮੈਂ ਵੇਖਾਂ, ਚੈੱਕ ਕਰਾਂ।
ਆ ਦੇ। ਗੱਡੀ ਦਾ ਰਿਸ਼ਤਾ ਇਹਨਾਂ ਦੇ।
ਗੱਪ ਤਾਂ ਨਹੀਂ ਮਾਰਦਾ ਕਿਤੇ?
ਓਏ ਨਹੀਂ ਗੱਪ ਮਾਰਦਾ ਯਾਰ, ਆ ਦੇ ਕੀ ਕੁਛ ਨਿਕਲਿਆ।
ਬਾਈ ਓਏ, ਲੈ ਬਾਈ, ਆ ਗੱਡੀ ਚੋਂ ਕੱਢਿਆ ਬਾਈ ਨੇ ਇੰਨਾ ਜੁਗਾੜ।
ਜਿਹੜਾ ਕੱਪੜਾ ਮਾਰ ਲਿਆ ਕਰੋਗੇ ਤੇ ਕੱਲੀਆਂ ਸੀਟਾਂ ਤੇ ਬੈਠਣ ਵਾਲੇ।
ਇੱਥੇ ਕਿੱਥੇ ਆ? ਹਜੇ ਤਾਂ ਬਾਈ ਕਰ ਰਿਹਾ ਵਿਚਾਰਾ ਹੈ। ਤੇ ਤੁਹਾਨੂੰ ਫਾਈਨਲੀ ਤੁਹਾਨੂੰ ਧੋ ਕੇ ਗੱਡੀ ਫਿਰ ਤੁਹਾਨੂੰ ਦੱਸਾਂਗੇ ਵੀ ਬਾਈ ਨੇ ਕਿੰਨੀ ਕੁ ਕੋਕੇ ਲਾਏ ਆ। ਕੱਢ ਰਿਹਾ ਪੂਰਾ ਅੱਜ ਤਾਂ, ਕਰਦਾ ਹੈਗੀ ਆ ਪੂਰੀ ਹਨਾ ਝੋਟਿਆ।
ਬਾਹਲੀ ਜ਼ਿਆਦਾ ਯਾਰ। ਅੰਦਰ ਹੀ ਪਤਾ ਨਹੀਂ ਕੀ ਕੁਛ ਪਿਆ।
ਹੈਂ?
ਅੰਦਰ ਹੀ ਪਤਾ ਨਹੀਂ ਕੀ ਕੁਛ ਪਿਆ ਇਹਦਾ।
ਇਹ ਹੁਣ ਖਿੱਚਣਾ ਖਿੱਚੂ ਵਿੱਚੋਂ। ਮੈਂ ਤਾਂ ਐਂ ਲੱਗਦਾ ਵੀ ਜਿਵੇਂ ਕਈ ਸਾਲ ਹੀ ਹੋ ਗਏ ਹਨਾ।
ਹੋਰ ਟਿੱਪਣੀ ਕਿੱਥੇ ਗਈ ਇਹਦੀ?
ਸਟਿੱਪਣੀ ਘਰੇ ਰਹਿ ਗਈ। ਬਾਬੇ ਉਹ ਫਾਈਨਲੀ ਗੱਡੀ ਵਾਸ਼ ਹੋ ਚੁੱਕੀ ਆ। ਆ ਬਸ ਹੁਣ ਪਾਲਿਸ਼ ਵਗੈਰਾ ਮਾਰੀ ਜਾਂਦੇ ਆ ਤੇ ਘੈਂਟ ਕੰਮ ਕੀਤਾ ਯਾਰ, ਪਰ ਬਹੁਤ ਜ਼ਿਆਦਾ ਹਨਾ ਇਹਦੇ ਵਿੱਚ ਉਹ ਸੀ ਡਸਟ ਵਗੈਰਾ ਜੀ। ਤੇ ਲੈ ਬਾਬਿਓ, ਫਾਈਨਲੀ ਗੱਡੀ ਬਾਈਆਂ ਨੇ ਤਿਆਰ ਕਰਤੀ। ਯਾਰ ਬਾਬੇ ਬਾਹਲਾ ਗੰਦ ਸੀ ਯਾਰ ਗੱਡੀ 'ਚ, ਤੇ ਘੈਂਟ ਕੰਮ ਕੀਤਾ ਵੈਸੇ। ਤੇ ਬਾਕੀ ਰਹਿੰਦੀ ਕੋਈ ਨਹੀਂ ਕਸਰ, ਚੱਲ ਫੇਰ ਕੱਢ ਦਾਂਗੇ। ਹੁਣ ਚੱਲ ਕੇਰਾਂ ਐ ਮੰਨੋ ਵੀ ਚੱਲ ਸੱਟਾ ਗੰਜਾ ਹੋ ਗਿਆ।